ਇਹ ਤਸਵੀਰ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ, ਅੰਮ੍ਰਿਤਸਰ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ bikram majithia ਦੇ ਘਰ ਦੇ ਬਾਹਰ ਵੱਡੇ ਪੱਧਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਰੇਡ ਹੋਈ ਹੈ, ਉਸ ਤੋਂ ਬਾਅਦ ਸਿੱਧੇ ਤੌਰ ਦੇ ਉੱਤੇ ਜਿਹੜਾ ਉਹ ਇੱਥੇ ਧਰਨਾ ਪ੍ਰਦਰਸ਼ਨ ਜਿਹੜਾ ਉਹ ਦਿੱਤਾ ਜਾ ਰਿਹਾ ਸੀਗਾ। ਸੋ ਇਧਰ ਅਕਾਲੀ ਲੀਡਰ ਸਾਡੇ ਨਾਲ ਮੌਜੂਦ ਨੇ, ਲਾਲੀ ਰਣੀਕੇ ਜੀ ਮੌਜੂਦ ਨੇ। ਰਣੀਕੇ ਸਾਹਿਬ, ਕਿਵੇਂ ਦੇਖ ਰਹੇ ਹੋ, ਇੱਕ ਧੱਕੇਸ਼ਾਹੀ ਹੋ ਰਹੀ ਹੈ, ਕੰਧਾਂ ਟੱਪ ਕੇ ਅੰਦਰ ਵੜ ਗਏ, ਅੰਦਰ ਤਾਲੇ ਤੋੜੇ ਗਏ, ਚੰਡੀਗੜ੍ਹ ਕੋਠੀ ਦੇ ਤਾਲੇ ਤੋੜੇ ਗਏ, ਕਿਵੇਂ ਦੇਖ ਰਹੇ ਹੋ, ਇਹ ਕਾਨੂੰਨ ਦੇ ਅਧੀਨ ਆਉਂਦਾ ਹੈ ਜੀ?
ਬਿਲਕੁਲ ਜੀ, ਇਹ ਕਾਲਾ ਦਿਨ ਮੈਂ ਕਹੂੰਗਾ, ਮਜੀਠੀਆ ਸਾਹਿਬ ਨੂੰ ਕੋਈ ਫਰਕ ਨਹੀਂ ਪੈਣਾ। ਜੇ ਵੇਖੋ, ਮਜੀਠੀਆ ਸਾਹਿਬ ਅੱਗੇ ਵੀ ਕਈ ਤਰ੍ਹਾਂ ਦੀਆਂ ਜਾਂਚਾਂ 'ਚ ਸ਼ਾਮਲ ਹੋ ਚੁੱਕੇ, ਸਹਿਯੋਗ ਕਰ ਚੁੱਕੇ ਆ। ਇਹ ਜਿੰਨੇ ਮਰਜ਼ੀ ਇਲਜ਼ਾਮ ਲਾਈ ਜਾਣ, ਦੋਸ਼ ਲਾਈ ਜਾਣ, ਸਮੁੱਚਾ ਸ਼੍ਰੋਮਣੀ ਅਕਾਲੀ ਦਲ ਹਲਕਾ ਅਟਾਰੀ, ਹਲਕਾ ਮਜੀਠਾ, ਸਮੁੱਚਾ ਅੰਮ੍ਰਿਤਸਰ ਜ਼ਿਲ੍ਹਾ ਮੈਂ ਕਹੂੰਗਾ, ਸਮੁੱਚਾ ਪੰਜਾਬ ਉਹਨਾਂ ਦੇ ਨਾਲ ਖੜਾ ਤੇ ਚਟਾਂਗ ਵਾਂਗ ਖੜਾ। ਜੇ ਸਾਡੇ ਲੀਡਰ ਨੂੰ ਮਾਸਾ ਜੀ ਖਰੋਚ ਵੀ ਆ ਗਈ ਨਾ, ਤੇ ਫਿਰ ਇਹਦੇ ਨਤੀਜੇ ਗੰਭੀਰ ਨਿਕਲਣਗੇ।
ਬਿਲਕੁਲ, ਇੱਕ ਦੇਖ ਕਿਵੇਂ ਰਹੇ ਹੋ, ਯਕਦਮ ਸਵੇਰੇ ਘਰ ਦੇ ਵਿੱਚ ਉਹ ਇਕੱਠੇ ਹੁੰਦੇ ਨੇ, ਘਰ ਦੇ ਵਿੱਚ ਬੂਹੇ ਦੇ ਵਿੱਚ ਵੜ ਜਾਇਆ ਜਾਂਦਾ ਹੈ, ਬੂਹਾ ਤੋੜਿਆ ਜਾਂਦਾ ਹੈ, ਜਿਵੇਂ ਉਹ ਇਲਜ਼ਾਮ ਲਗਾ ਰਹੇ ਨੇ, ਕਿਵੇਂ ਦੇਖ ਰਹੇ ਹੋ?
ਬਿਲਕੁਲ ਪਰਮ, ਇਹ ਧੱਕਾ ਵਾ। ਇਸ ਤਰੀਕੇ ਨਾਲ ਧੱਕਾ ਕਰਕੇ ਕੁਝ ਹਾਸਲ ਨਹੀਂ ਹੋਣਾ। 7 ਸਾਲ ਹੋ ਗਏ, ਪਹਿਲਾਂ 5 ਸਾਲ ਕਾਂਗਰਸ ਵਾਲਿਆਂ ਨੇ ਧੱਕਾ ਕਰਕੇ ਵੇਖ ਲਿਆ, 3 ਸਾਲ ਹੁਣ ਇਹਨਾਂ ਨੇ ਕਰਕੇ ਵੇਖ ਲਿਆ। ਜੇ ਤਾਂ ਕੋਈ ਗੱਲ ਹੈਗੀ ਸਾਹਮਣੇ ਲੈ ਕੇ ਆਓ। ਇਸ ਤਰੀਕੇ ਨਾਲ ਹਰਾਸਮੈਂਟ ਕਰਨ ਦਾ ਕੋਈ ਫਾਇਦਾ ਨਹੀਂ। ਇਹ ਤੁਸੀਂ ਲੋਕਾਂ ਦਾ ਧਿਆਨ ਮੁੱਦਿਆਂ ਤੋਂ ਹਟਾਉਣ ਵਾਸਤੇ ਇਹ ਧੱਕਾ ਕਰ ਰਹੇ ਨੇ। ਮਜੀਠੀਆ ਸਾਹਿਬ ਪੋਲਾਂ ਖੋਲਦਾ, ਮਜੀਠੀਆ ਸਾਹਿਬ ਮੁੱਦਿਆਂ ਦੀ ਗੱਲ ਕਰਦਾ, ਇਸ ਕਰਕੇ ਮਜੀਠੀਆ ਨੂੰ ਚੁੱਭਦਾ। ਹੋਰ ਕਿਸੇ ਦਾ ਕਿਉਂ ਨਹੀਂ ਗੱਲ ਕਰਦੇ? ਇਸ ਕਰਕੇ ਮੈਂ ਕਹੂੰਗਾ ਭਗਵੰਤ ਮਾਨ ਸਾਹਿਬ, ਸਮਾਂ ਨੇੜੇ ਹੀ ਆ, ਅੱਖਾਂ ਖੋਲ ਲਓ। ਪੰਜਾਬ ਨਾਲ ਜਿਹੜੇ ਲੋਕਾਂ ਨਾਲ ਤੁਸੀਂ ਜੋ ਝੂਠੇ ਵਾਅਦੇ ਕਰਕੇ ਸਰਕਾਰ ਬਣਾਈ ਸੀ, ਉਹਨਾਂ ਵਾਅਦਿਆਂ ਬਾਰੇ ਵਿਚਾਰ ਕਰੋ, ਨਾ ਕਿ ਮਜੀਠੀਆ ਸਾਹਿਬ ਦੀ ਫਿਕਰ ਨਾ ਕਰੋ।
ਬਿਲਕੁਲ ਬਿਲਕੁਲ। ਸੋ ਦੇਖੋ, ਇਹ ਸਮਰਥਕਾਂ ਦਾ ਵੱਡਾ ਇਕੱਠ ਜਿਹੜਾ ਹੈ bikram majithia ਦੀ ਕੋਠੀ ਦੇ ਬਾਹਰ ਤੁਸੀਂ ਦੇਖ ਸਕਦੇ ਹੋ। ਤਾਂ ਦੂਜੇ ਪਾਸੇ ਫੋਰਸ ਜਿਹੜੀ ਹੈ ਉਹ ਹੋਰ ਸੱਦ ਲਈ ਗਈ ਹੈ ਤਾਂ ਕਿ ਕੋਈ ਮਾਹੌਲ ਜਿਹੜਾ ਉਹ ਖਰਾਬ ਨਾ ਹੋਏ, ਕਿਉਂਕਿ ਤੁਸੀਂ ਦੇਖੋ ਇੱਧਰ ਜਿਹੜੇ ਬਲੈਕ ਕਮਾਂਡੋ ਨੇ ਅੰਮ੍ਰਿਤਸਰ ਪੁਲਿਸ ਦੇ, ਉਹ ਵੀ ਸੱਦ ਲਏ ਗਏ ਨੇ ਤਾਂ ਕਿ ਕੋਈ ਵੀ ਵਰਕਰ ਜਿਹੜਾ ਉਹ ਅੰਦਰ ਨਾ ਜਾ ਸਕੇ। ਹਾਲਾਂਕਿ ਮੀਡੀਆ ਤੋਂ ਵੀ ਕਿਤੇ ਨਾ ਕਿਤੇ ਦੂਰੀ ਬਣਾਈ ਹੋਈ ਹੈ, ਧੱਕੇਸ਼ਾਹੀ ਕਿਤੇ ਸਾਰਿਆਂ ਦੇ ਨਾਲ ਹੀ ਕੀਤੀ ਜਾ ਰਹੀ ਹੈ, ਕਿਉਂਕਿ ਕਵਰੇਜ ਕਰਨਾ ਸਾਡਾ ਮਕਸਦ ਹੈ, ਸਾਡਾ ਕੰਮ ਹੈ, ਕੱਲੀ ਕੱਲੀ ਚੀਜ਼ ਦਿਖਾਉਣਾ ਸਾਡਾ ਕੰਮ ਹੈ, ਪਰ ਸਾਨੂੰ ਵੀ ਕਿਤੇ ਨਾ ਕਿਤੇ ਰੋਕਿਆ ਗਿਆ। ਸੋ ਇਹ ਤਸਵੀਰ ਤੁਸੀਂ ਦੇਖੋ, ਨਾਅਰੇਬਾਜ਼ੀ ਜਿਹੜੀ ਹੈ ਸਿੱਧੇ ਤੌਰ ਦੇ ਉੱਤੇ ਕੀਤੀ ਜਾ ਰਹੀ ਹੈ। bikram majithia ਦੇ ਜਿਹੜਾ ਹੱਕ ਦੇ ਵਿੱਚ ਉਹਨਾਂ ਦੇ ਲੀਡਰ ਆਏ ਹੋਏ ਨੇ, ਉਹਨਾਂ ਦੇ ਸਮਰਥਕ ਆਏ ਹੋਏ ਨੇ। ਸਿੱਧੇ ਤੌਰ ਦੇ ਉੱਤੇ ਅਸੀਂ ਦੇਖੀਏ ਤਾਂ ਇਹ ਜਿਹੜੀਆਂ ਰੇਡਸ ਨੇ ਉਹ ਸਿੱਧੇ ਤੌਰ ਦੇ ਉੱਤੇ ਰੇਡਸ ਜਿਹੜੀਆਂ ਅੰਮ੍ਰਿਤਸਰ ਦੇ ਵਿੱਚ ਕੀਤੀਆਂ ਗਈਆਂ, ਇਸ ਤੋਂ ਇਲਾਵਾ ਚੰਡੀਗੜ੍ਹ ਦੇ ਵਿੱਚ ਕੀਤੀਆਂ ਗਈਆਂ। ਸੋ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ, ਅੰਮ੍ਰਿਤਸਰ ਤੋਂ ਤਸਵੀਰਾਂ ਨੇ ਜਿੱਥੇ ਵੱਡੇ ਪੱਧਰ ਦੇ ਉੱਤੇ ਅੱਜ ਇਹ ਧਰਨਾ ਪ੍ਰਦਰਸ਼ਨ ਦਿੱਤਾ ਗਿਆ ਹੈ। ਸੋ।
ਜੀ ਪਰਮ, ਲਗਾਤਾਰ ਬਣੇ ਰਹੋ, ਅਪਡੇਟ ਤੁਹਾਡੇ ਤੋਂ ਜ਼ਰੂਰ ਲਵਾਂਗੇ, ਪਰ ਇਸ ਦੇ ਵਿਚਾਲੇ ਇੱਕ ਹੋਰ ਵੱਡੀ ਖਬਰ ਦਾ ਰੁਖ ਕਰ ਲੈਣੇ। ਤੁਹਾਨੂੰ ਦੱਸ ਦਈਏ ਕਿ ਜਿਸ ਹਿਸਾਬ ਦੇ ਨਾਲ bikram singh majithia ਦੇ ਘਰ vigilance ਵੱਲੋਂ ਛਾਪੇਮਾਰੀ ਕੀਤੀ ਗਈ ਹੈ, ਬਿਲਕੁਲ ਉਸੇ ਤਰ੍ਹਾਂ ਹੀ ਚੰਡੀਗੜ੍ਹ ਰਿਹਾਇਸ਼ ਤੇ ਵੀ ਜੋ ਛਾਪੇਮਾਰੀ ਕੀਤੀ ਗਈ ਹੈ। ਸੈਕਟਰ 4 ਦੇ ਵਿੱਚ bikram singh majithia ਦੀ ਜੋ ਰਿਹਾਇਸ਼ ਹੈ, ਤਾਂ ਉੱਥੇ ਵੀ vigilance ਦੇ ਵੱਲੋਂ ਛਾਪਾ ਮਾਰਿਆ ਗਿਆ। ਇਸ ਵਕਤ ਇਹ ਸਭ ਤੋਂ ਵੱਡੀ breaking ਨਿਊਜ਼ ਆ ਰਹੀ ਹੈ। ਤਾਂ ਤਾਜ਼ਾ ਅਪਡੇਟ ਆ ਰਿਹਾ ਹੈ ਕਿ ਚੰਡੀਗੜ੍ਹ ਦੇ ਵਿੱਚ ਵੀ bikram singh majithia ਦੀ ਰਿਹਾਇਸ਼ ਤੇ ਰੇਡ ਮਾਰੀ ਗਈ ਹੈ। ਸੈਕਟਰ 4 ਦੇ ਵਿੱਚ bikram singh majithia ਦੀ ਸਰਕਾਰੀ ਰਿਹਾਇਸ਼ ਤੇ vigilance ਦੇ ਵੱਲੋਂ ਜੋ ਛਾਪੇਮਾਰੀ ਕੀਤੀ ਗਈ ਹੈ। ਹਾਲਾਂਕਿ bikram singh majithia ਦੇ ਵੱਲੋਂ ਸਾਫ਼-ਸਾਫ਼ ਜ਼ਿਕਰ ਕੀਤਾ ਗਿਆ ਹੈ ਕਿ ਪੰਜਾਬ ਸਰਕਾਰ ਜੋ ਧੱਕੇਸ਼ਾਹੀ ਕਰ ਰਹੀ ਹੈ। ਸਹਿਯੋਗੀ ਪਰਮਵੀਰ ਸਿੰਘ ਔਲਖ ਲਗਾਤਾਰ ਅੰਮ੍ਰਿਤਸਰ ਤੋਂ ਲਾਈਵ ਜੁੜੇ ਹੋਏ ਨੇ। ਪਰਮ, ਇੱਕ ਪਾਸੇ ਉਧਰ ਛਾਪੇਮਾਰੀ ਤਾਂ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਵੀ ਜੋ vigilance ਦੇ ਵੱਲੋਂ ਛਾਪਾ ਮਾਰਿਆ ਗਿਆ।
ਠੋਕ ਕੇ ਇਹ ਗੱਲ ਹਮੇਸ਼ਾ ਹੀ ਉੱਠਦੀ ਰਹੇਗੀ। ਧੱਕੇ ਇੱਕ ਵਾਰੀ ਕਰ ਲੈਣਗੇ, ਦੋ ਵਾਰ ਕਿੰਨੀ ਕਰ ਲੈਣਗੇ? ਇਹ ਆਵਾਜ਼ ਸਾਡੀ ਜਿਹੜੀ ਬੁਲੰਦ ਹੋਏਗੀ, ਲੋਕਾਂ ਦੀ ਆਵਾਜ਼, ਪੰਜਾਬ ਦੀ ਆਵਾਜ਼। ਹੁਣ ਗੱਲ ਕੀ ਆ, ਇਹ ਕਹਿੰਦੇ ਨਸ਼ਿਆਂ ਵਿਰੁੱਧ ਯੁੱਧ, ਨਸ਼ਿਆਂ ਵਿਰੁੱਧ, ਪਰ ਨਸ਼ਿਆਂ ਵਿਰੁੱਧ ਯੁੱਧ ਨਹੀਂ ਹੈਗਾ, ਇਹ ਅਕਾਲੀ ਵਰਕਰਾਂ ਦੇ ਵਿਰੁੱਧ ਹੈਗਾ। ਅਕਾਲੀ ਲੀਡਰਾਂ ਦੀ ਜ਼ਬਾਨ ਬੰਦ ਕਰਾਉਣ ਵਾਸਤੇ ਇਹਨਾਂ ਚਲਾਇਆ। ਸਾਡੀ ਆਵਾਜ਼ ਇੱਕੋ ਹੈਗੀ ਆ, ਦਿੱਲੀ ਦੇ ਲੁਟੇਰੇ ਭਜਾਓ ਤੇ ਪੰਜਾਬ ਬਚਾਓ। ਅਸੀਂ ਕੇਜਰੀਵਾਲ ਉਹਦੀ ਟੀਮ ਨੂੰ ਇੱਥੋਂ ਭਜਾਉਣਾ ਚਾਹੁੰਦੇ ਆ। ਆਉਣ ਵਾਲਾ ਸਮਾਂ ਦੱਸੇਗਾ, ਅਕਾਲੀ ਵਰਕਰ ਯੋਧੇ ਨੇ, ਇਹ ਡੋਲਣ ਵਾਲੇ ਵਰਕਰ ਨਹੀਂ ਗੇ। ਲੀਡਰ ਸਾਡੇ ਘੈਂਟ ਨੇ, ਤਗੜੇ ਨੇ ਲੀਡਰ, ਘਬਰਾਉਣ ਵਾਲੇ ਲੀਡਰ ਨਹੀਂ ਹੈਗੇ ਸਾਡੇ।
ਤਗੜੇ ਨੇ ਲੀਡਰ, ਬਿਲਕੁਲ ਬਿਲਕੁਲ ਬਿਲਕੁਲ। ਪ੍ਰਧਾਨ ਜੀ ਨਾਲ ਵੀ ਗੱਲਬਾਤ ਕਰ ਲੈਂਦੇ ਆ। ਇੱਕ ਮਿੰਟ ਜੀ। ਪ੍ਰਧਾਨ ਜੀ, ਕਿਵੇਂ ਦੇਖ ਰਹੇ ਹੋ ਅੱਜ ਧੱਕੇਸ਼ਾਹੀ ਦੇ ਖਿਲਾਫ ਤੁਸੀਂ ਡਟੇ ਹੋ? 20 ਥਾਵਾਂ ਤੇ ਰੇਡ ਕੀਤੀ ਗਈ ਹੈ, ਚੰਡੀਗੜ੍ਹ ਕੋਠੀ ਤੇ ਵੀ ਰੇਡ ਕੀਤੀ ਗਈ ਹੈ। ਕੀ ਲੱਗਦਾ ਹੈ ਕਿ ਇਹ ਪੋਰਟਫੋਲੀਓ ਜਾਂ ਪ੍ਰੋਟੋਕੋਲ ਦੇ ਹਿਸਾਬ ਨਾਲ ਹੋਇਆ, ਕਿਉਂਕਿ ਅੰਦਰ ਅਸੀਂ ਬਹਿਸਬਾਜ਼ੀ?
ਸਰਕਾਰ ਦੀ ਧੱਕੇਸ਼ਾਹੀ ਹੈ ਕਿ ਸਰਕਾਰਾਂ ਕਿਸ ਤਰੀਕੇ ਦੇ ਨਾਲ ਜਦੋਂ ਵਿਰੋਧੀ ਧਿਰਾਂ ਸਰਕਾਰਾਂ ਦੀ ਕਾਰਗੁਜ਼ਾਰੀ ਤੇ ਸਵਾਲ ਚੱਕਦੀਆਂ ਨੇ, ਲੋਕਾਂ ਨਾਲ ਕੀਤੇ ਵਾਅਦਿਆਂ ਦਾ ਹਿਸਾਬ ਮੰਗਦੀਆਂ ਨੇ, ਫਿਰ ਆਹ ਜਿਹੜੀ ਧੱਕੇਸ਼ਾਹੀ ਹੈ ਸਰਕਾਰਾਂ ਨੇ ਕਰਨੀ ਹੁੰਦੀ ਹੈ। ਸੋ ਅਗਰ ਸਰਕਾਰਾਂ ਇਹ ਸੋਚਦੀਆਂ ਨੇ ਕਿ ਸਰਕਾਰਾਂ ਇਸ ਤਰੀਕੇ ਨਾਲ ਆਵਾਜ਼ ਦਬਾ ਲੈਣਗੀਆਂ ਔਰ ਡਰਾ ਲੈਣਗੀਆਂ, ਤਾਂ ਇਹ ਭੁੱਲ ਜਾਣ। ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦੇ ਰਵਾਂਗੇ, ਸਰਕਾਰਾਂ ਤੋਂ ਨਾ ਕਦੇ ਡਰੇ ਸੀ ਨਾ ਡਰਦੇ ਹਾਂ।
ਤੇ ਲਗਾਤਾਰ ਸਹਿਯੋਗੀ ਪਰਮਵੀਰ ਸਿੰਘ ਔਲਖ ਸਾਡਾ ਅੰਮ੍ਰਿਤਸਰ ਤੋਂ ਲਾਈਵ ਜੁੜੇ ਹੋਏ ਨੇ। ਤਾਂ ਪਰਮ, ਇੱਥੇ ਜੋ ਅਕਾਲੀ ਦਲ ਦੇ ਆਗੂ ਪਹੁੰਚਣੇ ਸ਼ੁਰੂ ਹੋ ਗਏ ਨੇ, ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦੀਆਂ ਵੀ ਜੋ ਤਸਵੀਰਾਂ ਆਈਆਂ ਨੇ। ਹਾਲਾਂਕਿ ਜ਼ਿਕਰ ਅਸੀਂ ਜੋ ਕਰ ਰਹੇ ਹਾਂ ਕਿ ਇੱਕ ਪਾਸੇ ਉਧਰ ਛਾਪਾ ਮਾਰਿਆ ਗਿਆ, ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਜੋ bikram majithia ਦੀ ਰਿਹਾਇਸ਼ ਹੈ, ਉੱਥੇ ਵੀ vigilance ਦੀ ਟੀਮ ਪਹੁੰਚ ਚੁੱਕੀ ਹੈ।
ਫੇਲੀਅਰ ਸਾਬਤ ਹੋ ਰਿਹਾ ਜੀ। ਕਾਰਡ ਮੋੜ ਇੱਕ ਹੀ ਬੰਦੇ ਨੂੰ ਉਹਦੇ ਕਦੀ ਰੇਡ ਸੀਬੀਆਈ ਦੀ ਕਰਾ ਦਿੰਦੇ, ਕਦੀ vigilance ਦੀ ਕਰਾ ਦਿੰਦੇ, ਕਦੀ ਕਾਹੇ ਦੀ ਕਰਾ ਦਿੰਦੇ ਜੀ। ਜੇ ਕੁਝ ਹੈ ਤੇ ਸਾਹਮਣੇ ਲਿਆਂਦਾ ਜਾਵੇ। ਇਦਾਂ ਕਿਸੇ ਨੂੰ ਤੰਗ ਪਰੇਸ਼ਾਨ ਕਰਨਾ ਜਿਹੜਾ ਆ, ਇਹ ਬਿਲਕੁਲ ਭਗਵੰਤ ਮਾਨ ਦਾ ਜਿਹੜਾ ਆ ਬਿਲਕੁਲ ਟੋਟਲੀ ਫੇਲੀਅਰ ਸਾਬਤ ਹੋਇਆ ਇੱਥੇ ਜੀ। ਇੱਕ ਬੰਦੇ ਨੂੰ ਟਾਰਗੇਟ ਕੀਤਾ ਜਾ ਰਿਹਾ।
ਨਾਕਾਮੀਆਂ ਜਾਂ ਨਾਕਾਮੀਆਂ ਲੁਕਾਉਣ ਵਾਸਤੇ ਜੀ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਰਾਜਾ ਲਦੇਜ ਜੀ ਮੌਜੂਦ ਨੇ। ਲਦੇਜ ਸਾਹਿਬ, ਕਿਵੇਂ ਦੇਖ ਰਹੇ ਹੋ, ਦਿਹਾਤੀ ਤੁਸੀਂ ਦੇਖਦੇ ਹੋ, ਪਿੰਡਾਂ ਦੇ ਕੀ ਹਾਲਾਤ ਨੇ? ਅੱਜ bikram majithia ਦੇ ਘਰ ਦੇ ਅੰਦਰ ਰੇਡ ਹੋਈ ਹੈ, ਕਿਵੇਂ ਦੇਖ ਰਹੇ ਹੋ ਇਸ ਨੂੰ? ਧੱਕੇਸ਼ਾਹੀ ਕਰਾਰ ਦਿੱਤਾ ਜਾ ਰਿਹਾ ਤੁਹਾਡੇ ਵਰਕਰਾਂ ਵੱਲੋਂ।
ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ।
ਪੰਜਾਬ ਸਰਕਾਰ ਨੇ ਮਜੀਠੀਆ ਸਾਹਿਬ ਤੇ ਉਹਦੇ ਪਰਿਵਾਰ ਨਾਲ ਧੱਕੇਸ਼ਾਹੀ ਕਰਨ ਵਾਲੀ ਅਖੀਰ ਕਰ ਦਿੱਤੀ ਆ। ਅੱਜ ਜੋ vigilance ਦਾ ਰੇਡ ਹੋਇਆ ਵਾ, ਉਹਦੇ ਵਿੱਚ ਸਿਵਲ ਜਿਹੜੇ ਅਧਿਕਾਰੀ ਨੇ ਉਹ ਕੰਧਾਂ ਟੱਪ ਕੇ ਮਜੀਠੀਆ ਸਾਹਿਬ ਦੀ ਕੋਠੀ ਵਿੱਚ ਦਾਖਲ ਹੋਏ ਨੇ। ਪਹਿਲੋਂ ਮਜੀਠੀਆ ਸਾਹਿਬ ਦੀ ਜਿਹੜੀ ਸਿਕਿਉਰਿਟੀ ਇਹਨਾਂ ਪੰਜਾਬ ਸਰਕਾਰ ਨੇ ਵਾਪਸ ਲਈ ਸੀ। ਭਗਵੰਤ ਮਾਨ ਦੀ ਨੀਤੀ ਤੇ ਨੀਅਤ ਮਾੜੀ ਆ। ਬਦਲਾਖੋਰੀ ਨੀਤੀ ਦੇ ਤਹਿਤ ਸਰਦਾਰ ਮਜੀਠੀਆ ਦੇ ਖਿਲਾਫ ਝੂਠਾ ਕੇਸ ਦਰਜ ਕਰਨਾ ਚਾਹੁੰਦੀ ਆ ਪੰਜਾਬ ਸਰਕਾਰ। ਪਹਿਲਾਂ ਵੀ ਝੂਠੇ ਕੇਸ ਦਰਜ ਕੀਤੇ ਸੀ, ਪਰ ਪੰਜਾਬ ਸਰਕਾਰ ਨੂੰ ਤੇ ਪਹਿਲੀਆਂ ਸਰਕਾਰਾਂ ਨੂੰ ਵੀ ਮੂੰਹ ਦੀ ਖਾਣੀ ਪਈ ਆ। ਇਸ ਕਰਕੇ ਮਜੀਠੀਆ ਸਾਹਿਬ ਇੱਕ ਬੇਦਾਗ ਲੀਡਰ ਨੇ, ਜੋ ਲੋਕਾਂ ਦੇ ਹਿੱਤਾਂ ਦੀ ਖਾਤਰ ਪੰਜਾਬ ਸਰਕਾਰ ਦੇ ਖਿਲਾਫ ਆਵਾਜ਼ ਉਠਾਉਂਦੇ ਨੇ। ਪੰਜਾਬ ਸਰਕਾਰ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਪੰਜਾਬ ਦੇ ਕੋਨੇ-ਕੋਨੇ ਚੋਂ ਜ਼ਿਲ੍ਹਾ ਦਿਹਾਤੀ ਤੇ ਸ਼ਹਿਰੀ ਦੇ ਵਰਕਰ ਇੱਥੇ ਪਹੁੰਚ ਰਹੇ ਨੇ। ਸਰਕਾਰ ਦੀਆਂ ਚੀਕਾਂ ਕਢਾ ਦਾਂਗੇ, ਕਿਉਂਕਿ ਸਰਕਾਰ ਦੇ ਪੱਲੇ ਕੱਖ ਨਹੀਂ। ਮਜੀਠੀਆ ਸਾਹਿਬ ਨੂੰ ਟਾਰਗੇਟ ਕਰਕੇ ਤੇ ਇਹ ਆਪਣਾ ਜਿਹੜੇ ਕੋਈ ਮੁੱਦਿਆਂ ਤੋਂ, ਜਿਹੜੇ ਮੁੱਦਿਆਂ ਤੋਂ ਇਹਨਾਂ ਕੋਲ ਕੁਝ ਪੱਲੇ ਹੈ ਨਹੀਂ। ਕਰੋੜਾਂ ਰੁਪਈਏ, ਅਰਬਾਂ ਰੁਪਈਏ ਸੈਂਟਰ ਕੋਲ ਇਹਨਾਂ ਨੇ ਕਰਜ਼ਾ ਚੁੱਕਿਆ ਵਾ। ਪੰਜਾਬ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਇਹਨਾਂ ਨੇ ਐਕਵਾਇਰ ਕਰਨ ਡਏ ਨੇ ਤੇ ਮਜੀਠੀਆ ਸਾਹਿਬ ਨਾਲ ਜਿਹੜੀ ਧੱਕੇਸ਼ਾਹੀ ਕਰਨ ਡਏ ਨੇ, ਉਹ ਸ਼੍ਰੋਮਣੀ ਅਕਾਲੀ ਦਲ ਧੱਕੇਸ਼ਾਹੀ ਦਾ ਜਵਾਬ ਆ ਉਹ ਦੇਣਾ ਜਾਣਦਾ। ਤੇ ਅਸੀਂ ਹੁਣ ਆ ਗੇਟ ਜਿਹੜੇ ਤੋੜ ਕੇ ਆ ਬੈਰੀਕੇਡ ਲਾਏ ਨੇ ਪੁਲਿਸ ਨੇ, ਆ ਤੋੜ ਕੇ ਮਜੀਠੀਆ ਸਾਹਿਬ ਦੀਆਂ ਕੰਧਾਂ ਟੱਪ ਕੇ ਅਸੀਂ ਅੰਦਰ ਜਾ ਕੇ ਦਾਖਲ ਹੋਣ ਲੱਗੇ ਆ।
ਨਹੀਂ, ਅੰਦਰੋਂ ਆਰਡਰ ਤੇ ਆਏ ਨੇ, ਉਹ ਕਹਿੰਦੇ ਵੀ ਭਾਵੇਂ ਕੰਧਾਂ ਟੱਪ ਕੇ ਆਓ, ਆਓ ਜ਼ਰੂਰ।
ਆਉਣ ਲੱਗੇ, ਕੰਧਾਂ ਟੱਪ ਕੇ ਆਉਣ ਲੱਗੇ, ਭਾਵੇਂ ਸਾਨੂੰ ਜਾਨ ਦੀ ਕੁਰਬਾਨ ਕਿਉਂ ਨਾ ਹੋਣਾ ਪਵੇ, ਭਾਵੇਂ ਮਰਨਾ ਪਵੇ, ਲੜਨਾ ਪਵੇ, ਅਸੀਂ ਕਰਾਂਗੇ। ਲੇਕਿਨ ਪੰਜਾਬ ਜਿਹੜੀ ਪੁਲਿਸ ਆ ਉਹ ਸਾਨੂੰ ਅੱਗੇ ਵਧਣ ਤੋਂ ਰੋਕਣ ਡਈ ਆ। ਬਿਲਕੁਲ ਅੱਜ ਗੱਲ।
ਬਹੁਤ ਬਹੁਤ ਧੰਨਵਾਦ। ਸੋ ਇਹ ਤਸਵੀਰ ਜਿਹੜੀ ਹੈ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖੋ ਕਿ ਪੁਲਿਸ ਮੁਲਾਜ਼ਮ ਜਿਹੜੇ ਹੈ ਵੱਡੇ ਪੱਧਰ ਦੇ ਉੱਤੇ ਤਾਇਨਾਤ ਕਰ ਦਿੱਤੇ ਗਏ ਨੇ। ਕਾਰਨ ਹੈ ਕਿ ਇੱਥੇ ਕਿਸੇ ਨੂੰ ਵੀ ਆਉਣ ਦੀ ਆਗਿਆ ਨਹੀਂ ਹੈ। ਸੋ ਕੁੱਲ ਮਿਲਾ ਕੇ ਪਿੰਡਾਂ ਚੋਂ ਵੀ ਜਿਹੜੇ ਕੌਂਸਲਰ ਨੇ, ਸਰਪੰਚ ਨੇ, ਉਹ ਵੀ ਆਉਣੇ ਸ਼ੁਰੂ ਹੋ ਗਏ ਨੇ। ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀਗਾ, ਬਿਲਕੁਲ ਸਾਹਮਣੇ ਹੀ bikram majithia ਦਾ ਘਰ ਹੈ। ਇੱਕ ਵਾਰ ਤਸਵੀਰ ਜ਼ਰੂਰ ਦਿਖਾ ਦਈਏ, ਬਿਲਕੁਲ ਸਾਹਮਣੇ ਘਰ ਹੈ। ਤਾਂ ਪੂਰਾ ਇਲਾਕਾ ਜਿਹੜਾ ਉਹ ਸੀਲ ਕਰ ਦਿੱਤਾ ਗਿਆ। ਇਉਂ ਲੱਗ ਰਿਹਾ ਹੈ ਜਿਵੇਂ ਮੈਂ ਪਹਿਲੋਂ ਵੀ ਜ਼ਿਕਰ ਕਰ ਰਿਹਾ ਸੀਗਾ ਕਿ ਕਿਸੇ ਹਾਰਡਕੋਰ ਕ੍ਰਿਮੀਨਲ ਨੂੰ ਜਿਹੜਾ ਉਹ ਫੜਨਾ ਹੋਏ, ਉਸ ਪੱਧਰ ਦੇ ਉੱਤੇ ਇਹ ਬੈਰੀਕੇਡਿੰਗ, ਉਸ ਪੱਧਰ ਦੇ ਉੱਤੇ ਜਿਹੜਾ ਹੈ ਉਹ police, commando force, ladies police, Gagan ਮੈਂ ਦੱਸ ਨਹੀਂ ਸਕਦਾ ਵੀ ਕਿੱਥੋਂ ਕਿੱਥੋਂ ਪੁਲਿਸ ਇਹਨਾਂ ਵੱਲੋਂ ਬੁਲਾ ਲਈ ਗਈ ਹੈ।
ਹਾਂ
ਤਕਰੀਬਨ ਤਕਰੀਬਨ 400 ਤੋਂ 500।
ਬਿਲਕੁਲ, ਇਹੀ ਤਾਂ ਸਵਾਲ ਜੋ bikram majithia ਪੁੱਛ ਰਹੇ ਨੇ, ਇਹੀ ਤਾਂ ਕਹਿ ਰਹੇ ਨੇ bikram Majithia, this is not the way. ਇਹ ਕੋਈ ਤਰੀਕਾ ਹੈ? vigilance ਬਿਊਰੋ ਜੋ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਉਣ ਦਾ ਦਾਅਵਾ ਕਰਦੀ ਹੈ, ਅਪਰਾਧੀਆਂ ਤੇ ਸ਼ਿਕੰਜਾ ਕੱਸਿਆ ਜਾਏਗਾ, ਲੇਕਿਨ ਜਿਸ ਤਰੀਕੇ ਦੇ ਨਾਲ vigilance ਬਿਊਰੋ ਪਹੁੰਚੀ ਹੈ, ਸਵਾਲੀਆ ਨਿਸ਼ਾਨ ਉੱਠ ਖੜੇ ਹੋ ਰਹੇ ਨੇ। ਲਗਾਤਾਰ ਅਸੀਂ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ। ਅੰਮ੍ਰਿਤਸਰ ਤੋਂ ਤਸਵੀਰਾਂ ਨੇ, ਚੰਡੀਗੜ੍ਹ ਦੇ ਵਿੱਚ bikram majithia ਦੀ ਰਿਹਾਇਸ਼ 'ਤੇ ਰੇਡ ਕੀਤੀ ਗਈ ਹੈ। ਅੰਮ੍ਰਿਤਸਰ ਤੋਂ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦਿਖਾ ਰਹੇ ਆ। ਅਧਿਕਾਰੀ ਜੋ ਪਹੁੰਚੇ ਨੇ, ਜਿਸ ਤਰੀਕੇ ਦੇ ਨਾਲ ਪਹੁੰਚੇ ਨੇ, ਦੇਖੋ bikram majithia ਕੁਰਸੀ ਤੇ ਬੈਠੇ। ਸੋਚੋ ਜ਼ਰਾ, ਗੌਰ ਦੇ ਨਾਲ ਦੇਖੋ ਇਹਨਾਂ ਤਸਵੀਰਾਂ ਨੂੰ ਕਿ bikram majithia ਚੇਅਰ ਤੇ ਬੈਠੇ ਨੇ। bikram majithia ਜਿਨ੍ਹਾਂ ਦੇ ਘਰ ਤੇ ਰੇਡ ਹੋਈ ਹੈ, ਉਹ ਚੇਅਰ ਤੇ ਬੈਠੇ ਨੇ ਤੇ ਅਧਿਕਾਰੀ ਅਧਿਕਾਰੀ ਖੜੇ ਨੇ, ਬਿਕਰਮ ਮਜੀਠੀਆ ਸਵਾਲ ਕਰ ਰਹੇ ਨੇ, ਅਧਿਕਾਰੀਆਂ ਦੇ ਕੋਲ ਜਵਾਬ ਦਿੱਤਿਆ ਬਣ ਨਹੀਂ ਰਿਹਾ। ਗੌਰ ਦੇ ਨਾਲ ਦੇਖੋ ਇਹਨਾਂ ਤਸਵੀਰਾਂ ਨੂੰ ਜ਼ਰਾ, ਇਹ ਤਸਵੀਰਾਂ ਕਾਫੀ ਕੁਝ ਬਿਆਨ ਕਰ ਰਹੀਆਂ ਨੇ। ਯਾਨੀ ਕਿ ਬਿਕਰਮ ਮਜੀਠੀਆ ਬਾਰ-ਬਾਰ ਪੁੱਛਦੇ ਰਹੇ ਨੇ ਤੁਹਾਡੀ ਯੂਨੀਫਾਰਮ ਕਿੱਥੇ ਹੈ, ਬਿਕਰਮ ਮਜੀਠੀਆ ਪੁੱਛਦੇ ਰਹੇ ਨੇ ਕੌਣ ਹੋ ਤੁਸੀਂ, who are you? ਫਿਰ ਅਧਿਕਾਰੀ ਕਹਿੰਦੇ ਨੇ ਮੈਂ ਡੀਐਸਪੀ ਹਾਂ। ਫਿਰ ਬਿਕਰਮ ਮਜੀਠੀਆ ਕਹਿ ਰਹੇ ਨੇ ਕਿ ਇਹ ਕੋਈ ਕਾਇਦਾ ਹੈ, ਤੁਸੀਂ ਡੀਐਸਪੀ ਹੋ ਜਾਂ ਐਸਪੀ ਹੋ, ਸਾਨੂੰ ਕਿਵੇਂ ਪਤਾ ਚੱਲੇਗਾ, ਤੁਹਾਡੇ ਕੋਲ ਕੋਈ ਵਰਦੀ ਨਹੀਂ ਹੈ ਔਰ ਤੁਸੀਂ ਇਸ ਕਦਰ ਧੱਕੇ ਦੇ ਨਾਲ ਵੜੇ ਹੋ। ਗਨੀਵ ਕੌਰ ਮਜੀਠੀਆ ਜਿਨ੍ਹਾਂ ਨੇ ਦੱਸਿਆ ਕਿ ਧੱਕਾ ਮਾਰ ਕੇ ਘਰ ਦੇ ਅੰਦਰ ਦਾਖਲ ਹੋਏ ਨੇ। ਕਿਸੇ ਵੀ vigilance ਅਧਿਕਾਰੀ ਨੂੰ ਇਸ ਕਦਰ ਧੱਕਾ ਮਾਰ ਕੇ ਕਿਸੇ ਦੇ ਘਰ ਦੇ ਅੰਦਰ ਦਾਖਲ ਹੋਣ ਦੀ ਇਜਾਜ਼ਤ ਕਿਸ ਨੇ ਦਿੱਤੀ ਹੈ?
ਜੋ ਗੱਲ ਕਰ ਰਹੇ ਮੈਡਮ ਨੂੰ ਕहेंगे ਤਾਂ ਤੁਸੀਂ ਬਿਠਾ ਲਓ ਪਲੀਜ਼।
ਫਿਰ ਕਰਾ ਦਿਓ। ਮੈਂ ਮੈਡਮ ਨੂੰ ਬਿਠਾ ਦਿਓ, ਤੁਸੀਂ ਕਾਨੂੰਨ ਸਾਹਿਬ ਨੂੰ
ਸਰ, ਪ੍ਰੈਸ ਨੂੰ ਬਰੀਫਿੰਗ ਦੇ ਦਾਂਗੇ ਯਾਰ, ਅਸੀਂ ਕੁਝ ਕਰ ਰਹੇ ਨਹੀਂ ਸਰ, ਕੁਝ ਨਹੀਂ ਕਰ ਰਹੇ।
ਦੇ ਦਾਂਗੇ ਬਰੀਫਿੰਗ।
ਅਸੀਂ ਤਾਂ ਬੈਠੇ ਤੁਹਾਡੇ ਸਾਹਮਣੇ ਬੈਠੇ ਸਰ।
ਨਹੀਂ, ਬਾਕੀਆਂ ਨੂੰ ਕਹੋ ਆਰਾਮ ਨਾਲ ਬੈਠੇ।
ਨਹੀਂ, ਬੈਠੇ ਸਾਰੇ ਆਰਾਮ ਨਾਲ ਬੈਠੇ ਸਰ, ਮੈਂ ਕਹਿ ਤਾ ਸਰ।
ਦੇ ਦਾਂਗੇ ਜਿਹੜੀ ਹੈਗੀ ਬਣਦੀ। ਨਹੀਂ, ਬਿਲਕੁਲ ਦਿਓ। ਬਟ ਆ ਬੰਦੇ ਦਾ
ਸ਼੍ਰੀਮਾਨ ਜੀ, ਪਲੀਜ਼ ਬੰਦ ਕਰ ਦਿਓ ਤੁਹਾਨੂੰ।
ਕਿਸ ਮਾਮਲੇ 'ਚ ਕੀਤੀ ਗਈ ਰੇਡ?
ਸ਼੍ਰੀਮਾਨ ਜੀ, ਬੰਦ ਕਰ ਦਿਓ ਪਲੀਜ਼।
ਰਹੇ ਨੇ। ਪਰ ਮੈਂ ਤਾਂ ਸਥਿਤੀ ਉਹੀ ਹੋ ਗਈ ਕਿ ਘੇਰਾ ਪਾਉਣ ਤਾਂ vigilance ਟੀਮ ਪਹੁੰਚੀ ਸੀ, ਬਿਕਰਮ ਮਜੀਠੀਆ ਨੇ ਉਲਟਾ ਘੇਰਾ ਪਾ ਲਿਆ ਅਧਿਕਾਰੀਆਂ ਨੂੰ, ਕਿਉਂਕਿ ਅਧਿਕਾਰੀਆਂ ਨੇ, vigilance ਟੀਮ ਨੇ ਗਲਤੀ ਇੱਥੇ ਕਰਤੀ ਕਿ ਧੱਕਾ ਮਾਰ ਕੇ ਅੰਦਰ ਵੜੇ ਨੇ, ਵਿਦਆਊਟ ਐਨੀ ਇਨਫੋਰਮੇਸ਼ਨ ਉਹ ਪਹੁੰਚੇ ਨੇ ਉੱਥੇ।
ਦੇਖੋ ਗਗਨ, ਉਹੀ ਜ਼ਿਕਰ ਕਰ ਰਹੇ ਸੀ ਕਿ ਅਸੀਂ ਗੱਲਬਾਤ ਜ਼ਰੂਰ ਕਰਾਂਗੇ ਸਾਰੇ ਹੀ ਲੀਡਰਾਂ ਦੇ ਨਾਲ ਕਿ ਆਖਰਕਾਰ ਕੀ ਕਹਿੰਦੇ ਨੇ। vigilance ਟੀਮ ਪਹੁੰਚੀ ਤਾਂ ਬਿਲਕੁਲ ਗੱਲ ਤੁਹਾਡੀ ਠੀਕ ਹੈ, vigilance ਟੀਮ ਪਹੁੰਚੀ ਤਾਂ ਸੀਗੀ ਰੇਡ ਕਰਨ ਵਾਸਤੇ, ਰੇਡ ਮੈਨੂੰ ਲੱਗਦਾ ਉਹਨਾਂ ਤੇ ਹੋ ਗਈ, ਜਵਾਬਦੇਹੀ ਜਿਹੜੀ ਆ ਉਹ vigilance ਟੀਮ ਨੂੰ ਨਹੀਂ ਆਈ। ਸਾਡੇ ਨਾਲ ਸਪਾਰੀਵਿੰਡ ਸਾਹਿਬ ਮੌਜੂਦ ਨੇ। ਭਾਜੀ, ਕਿਵੇਂ ਦੇਖ ਰਹੇ ਹੋ, ਰੇਡ ਹੋਈ ਹੈ, ਉਹ ਉਲਟਾ ਉਹੀ ਅਧਿਕਾਰੀ ਜਿਹੜੇ ਨੇ ਉਹਨਾਂ ਤੋਂ ਮਜੀਠੀਆ ਸਾਹਿਬ ਜਵਾਬ ਤਲਬੀ ਕਰ ਰਹੇ ਨੇ, ਕੋਈ ਵਰਦੀ 'ਚ ਹੈ ਨਹੀਂ, ਕਿਸੇ ਨੇ ਕੋਈ ਨੋਟਿਸ ਨਹੀਂ ਦਿੱਤਾ, ਕੰਧਾਂ ਟੱਪ ਕੇ ਅੰਦਰ ਵੜ ਗਏ, ਕਿਵੇਂ ਦੇਖ ਰਹੇ ਹੋ ਜੀ?
ਹਾਂਜੀ, ਬਹੁਤ ਮਾੜੀ ਗੱਲ ਆ ਵੀ ਮੰਦਭਾਗੀ ਗੱਲ ਆ ਵੀ ਸਰਕਾਰਾਂ ਦੇ ਆਉਂਦੀਆਂ ਤੇ ਜਾਂਦੀਆਂ ਜੀ, ਇਹੋ ਜਿਹੀਆਂ ਗੱਲਾਂ ਨਹੀਂ ਕਦੀ ਬਦਲੇ ਦੀ ਭਾਵਨਾ ਨਾਲ ਸੁਣੀਆਂ ਵੀ ਸਰਦਾਰ ਬਿਕਰਮ ਸਿੰਘ ਮਜੀਠੀਆ ਨਿਧੜਕ ਹੋ ਕੇ ਪੰਜਾਬ ਦੇ ਮਸਲੇ ਚੁੱਕਦੇ ਆ, ਗਲਤ ਨੂੰ ਗਲਤ ਕਹਿੰਦੇ ਤੇ ਝੂਠ ਨੂੰ ਝੂਠ ਕਹਿਣ ਦੀ ਤਾਕਤ ਰੱਖਦੇ ਆ ਤੇ ਉਹਨਾਂ ਨੂੰ ਝੁਕਾਉਣ ਦੀਆਂ ਸਾਰੀਆਂ ਕੋਸ਼ਿਸ਼ਾਂ ਹੋ ਰਹੀਆਂ, ਪਰ ਉਹ ਸੱਚ ਤੇ ਡਟੇ ਰਹਿਣਗੇ, ਕਦੀ ਝੁਕਣ ਵਾਲੇ ਨਹੀਂ, ਕਦੀ ਵੀ ਇਹੋ ਜਿਹੀਆਂ ਗਿੱਦੜ ਧਮਕੀਆਂ ਅੱਗੇ ਉਹ ਲਿਫਣ ਵਾਲੇ ਨਹੀਂ। ਪੰਜਾਬ ਦੇ ਮੁੱਦੇ ਉਹਨਾਂ ਚੁੱਕਦੇ ਰਹਿਣਾ ਵਾ, ਹਮੇਸ਼ਾ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਰਹਿਣਾ ਵਾ।
ਠੀਕ ਹੈ, ਫਿਰ
ਇਹ ਜਿਹੜੀ ਗੱਲ ਕੀਤੀ ਗਈ ਹੈ, ਸਰਕਾਰਾਂ ਆਉਣ ਵਾਲੇ ਸਮੇਂ 'ਚ ਪਹਿਲਾਂ ਸਾਡੀ ਹੀ, ਮੁੜ ਕੇ ਕਾਂਗਰਸ ਦੀ ਬਣੀ, ਹੁਣ ਆਮ ਦੀ, ਫਿਰ ਸਰਕਾਰ ਅਕਾਲੀ ਦਲ ਦੀ ਆ ਸਕਦੀ ਆ, ਪਰ ਜਿਹੜੀਆਂ ਕੋਈ ਗੱਲਾਂ ਇਹੋ ਜਿਹੀਆਂ ਹੋ ਰਹੀਆਂ ਨਾ, ਉਹ ਫਿਰ ਡਬਲ ਹੋ ਕੇ ਬੰਦੇ ਨੂੰ ਮਿਲਦੀਆਂ ਵਾ। ਇਸ ਕਰਕੇ ਸਰਕਾਰਾਂ ਨੂੰ ਬਦਲੇ ਦੀ ਭਾਵਨਾ ਨਾਲ ਨਹੀਂ, ਹੋਰ ਬੜੇ ਮੁੱਦੇ ਆ ਪੰਜਾਬ ਦੇ।
ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ, ਫਲੈਟ ਦੇ ਵਿੱਚ ਕੰਧਾਂ ਟੱਪ ਕੇ ਉਹਨਾਂ ਨੂੰ ਜਾਣਾ ਪਿਆ। ਸੋਚੋ ਜ਼ਰਾ, ਬੈਰੀਕੇਡ ਤੋੜ ਕੇ ਅਕਾਲੀ ਵਰਕਰਾਂ ਨੂੰ ਅੱਗੇ ਵਧਣਾ ਪਿਆ, ਇਸ ਕਦਰ ਰਸਤੇ ਤੱਕ ਬਲੌਕ ਕਰ ਰੱਖੇ ਨੇ ਪੁਲਿਸ ਨੇ। ਫਿਲਹਾਲ ਇਸ ਤਰ੍ਹਾਂ ਦੀ ਰੇਡ ਜੋ ਹੈ ਆਪਣੇ ਆਪ ਦੇ ਵਿੱਚ ਸਵਾਲਾਂ ਦੇ ਘੇਰੇ ਦੇ ਵਿੱਚ ਹੈ।